ਹੈ ਉਸਤਾਦ, ਆਪਣਾ ਹੁਣ ਹਲਵਾਈਆਂ ਵਾਲਾ ਕੰਮ ਤਾਂ ਹੋ ਗਿਆ ਬੰਦ,
ਹਾਂ। ਹੂੰ।
ਤੇ ਹੁਣ ਆਪਾਂ ਗਰਮੋ ਗਰਮੀ ਕੀ ਕਰਾਂਗੇ?
ਲੱਭਦੇ ਆ ਕੋਈ ਕੰਮ ਕੁਮ। ਮੈਂ ਤਾਂ ਕਹਿੰਦਾ ਯਾਰ ਤੂੜੀ ਦਾ ਸੀਜ਼ਨ ਲੱਗ ਗਿਆ, ਤੂੜੀ ਦਾ ਸੀਜ਼ਨ ਆਉਣ ਵਾਲਾ, ਹੋਰ ਤਾਂ ਕੋਈ ਕੰਮ ਹੈ ਨਹੀਂ ਯਾਰ।
ਹਾਂ,
ਨਹੀਂ, ਵਿਆਹ ਸ਼ਾਦੀਆਂ ਤਾਂ ਹੁਣ ਸਿਆਲਾਂ 'ਚ ਚੱਲਣੀਆਂ, ਉਹਨਾਂ ਟਾਈਮ ਆਪਾਂ ਕੀ ਕਰਾਂਗੇ?
ਇਹ ਤਾਂ ਹੈ।
ਕਿ ਨਹੀਂ? ਕੋਈ ਨਾ ਕਰਦੇ ਆ ਆਪਾਂ ਗੱਲ, ਮੁੰਡਾ ਹੈਗਾ ਆਪਣੇ ਕੋਲੇ, ਆਪਾਂ ਲਾਉਂਦੇ ਆ ਕੋਈ ਨਾ ਇੱਕ ਅੱਧੇ ਦਿਨ ਦੇ ਵਿੱਚ ਪੁੱਛਦਾ ਮੈਂ ਉਹਨੂੰ, ਕੰਮ ਕੁਮ ਆਪਾਂ ਲੱਭਦੇ ਆ ਕੋਈ ਨਾ।
ਠੀਕ ਹੈ,
ਠੀਕ ਆ, ਟੈਨਸ਼ਨ ਨਾ ਲੈ ਤੂੰ ਕੋਈ।
ਠੀਕ ਹੈ ਨਾ। ਹੁਣ ਆਪਾਂ ਹਲ- ਬਰਫੀਆਂ ਰਸਗੁੱਲੇ ਬਣਾ ਕੇ ਤੇ ਹੁਣ ਆਪਾਂ ਤੂੜੀ ਨੱਪਾਂਗੇ।
ਹੋਰ ਫਿਰ ਹੁਣ ਕਰਨਾ ਹੀ ਪੈਣਾ ਯਾਰ ਕੁਛ ਨਾ ਕੁਛ ਤਾਂ ਫਿਰ।
ਨਹੀਂ ਉਸਤਾਦ, ਕੋਈ ਚੱਜ ਦਾ ਕੰਮ ਲੱਭ ਗਏ ਆਪਾਂ। ਆਹ ਕੌਣ ਹੁੰਦਾ ਉਸਤਾਦ?
ਪਤਾ ਨੀ ਯਾਰ, ਬੰਦਾ ਤਾਂ ਵੇਖਿਆ ਨੀ ਯਾਰ, ਕੌਣ ਆ ਇਹ? ਚੱਲ ਵੇਹਨੇ ਆ ਕੌਣ ਆ ਯਾਰ।
ਚੱਲ ਆਉਣ ਦੇ। ਹਾਂਜੀ ਬਈ।
ਹਾਂਜੀ, ਜੱਬਲ ਹਲਵਾਈ ਨੂੰ ਮਿਲਣਾ।
ਜੱਬਲ ਹਲਵਾਈ?
ਹਾਂਜੀ,
ਬਿਲਕੁਲ ਹਾਈ ਆਪ ਇੱਥੇ ਉਸਤਾਦ ਜੀ ਬਹੁਤ ਮਸ਼ਹੂਰ ਹਲਵਾਈ ਨੇ।
ਭਾਈ ਹਾਂ, ਦੱਸੋ ਕੀ ਚਾਹੀਦਾ?
ਦੱਸੋ ਜੀ, ਤੁਸੀਂ ਕੌਣ?
ਆਪਾਂ ਇੱਕ ਪ੍ਰੋਗਰਾਮ ਰੱਖਿਆ ਘਰੇ ਤੇ ਉਹਦੀ ਗੱਲਬਾਤ ਕਰਨੀ ਸੀ,
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਿਹਾ ਵੀ ਚੱਲ ਮਿਲ ਲੈਂਦੇ ਆ, ਮਿਲ ਕੇ ਗੱਲਬਾਤ ਕਰਦੇ ਆ।
ਕਿੱਥੋਂ ਆਏ ਬਈ ਤੁਸੀਂ?
ਮੈਂ ਲਾਗਲੇ ਪਿੰਡੋਂ ਹੀ ਆਇਆ।
ਅੱਛਾ, ਉਹ ਨਾਲ ਹੀ ਜਿਹੜਾ
ਹਾਂ, ਨਾਲ ਹੀ ਇਥੋਂ ਫੈਰਨੀ ਮੁੜ ਕੇ।
ਲੱਗਦਾ ਠੋਕ ਦੇ ਤੇ ਗਰਮੋ ਗਰਮੀ ਨਿਕਲ।
ਵਧੀਆ ਵਧੀਆ। ਹਾਂ ਹਾਂ, ਪੂਰਾ।
ਹਾਂਜੀ ਹਾਂਜੀ,
ਤੇ ਕੁਝ ਕੁ ਆਈਟਮਾਂ ਬਣਾਉਣੀਆਂ ਸੀਗੀਆਂ, ਤੇ ਮੈਂ ਕਿਹਾ ਵੀ ਚੱਲ ਆਪਾਂ ਜਾ ਕੇ ਗੱਲਬਾਤ ਕਰ ਆਈਏ
ਠੀਕ ਹੈ ਜੀ,
ਸਹੀ ਹੈ।
ਪੈਸੇ ਡੱਕੇ ਦੀ।
ਠੀਕ ਹੈ ਜੀ, ਠੀਕ।
ਠੀਕ ਹੈ ਜੀ।
ਤੇ
ਨਹੀਂ ਨਹੀਂ, ਪੈਸੇ ਲਵਾਂਗੇ ਜੀ ਅਸੀਂ, ਡੱਕੇ ਤਾਂ ਨਹੀਂ ਅਸੀਂ।
ਧੱਕੇ।
ਕੁਝ ਕੁ ਆਈਟਮਾਂ ਬਣਾਉਣੀਆਂ,
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਮੈਂ ਕਿਹਾ ਵੀ ਚੱਲ ਆਪਾਂ ਗੱਲਬਾਤ ਕਰ ਆਈਏ ਪੈਸੇ ਟੱਕੇ ਦੀ, ਤੇ ਫੇਰ ਚੱਲ ਆਪਦਾ ਗੱਲਬਾਤ ਕਰਕੇ ਸਾਈ ਤੁਹਾਨੂੰ ਦੇ ਦੇਣੀ ਹੈ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਬਸ ਠੀਕ ਹੈ ਜੀ। ਕੀ ਹੈ ਜੀ ਵੈਸੇ ਪ੍ਰੋਗਰਾਮ ਕੀ, ਕਾਹਦਾ ਪ੍ਰੋਗਰਾਮ?
ਪ੍ਰੋਗਰਾਮ ਆਪਣੇ ਮੁੰਡੇ ਨੇ ਆਉਣਾ।
ਬਾਹਰੋਂ ਆਉਣਾ ਉਹ ਬਾਈ ਦੇ ਮੁੰਡੇ ਤੇ
ਬਾਹਰੋਂ ਆਉਣਾ, ਬਾਹਰੋਂ ਬਾਹਰੋਂ ਆਉਣਾ।
ਨਹੀਂ, ਆਉਣਾ ਮੁੰਡੇ ਨੇ,
ਬਾਹਰੋਂ ਆਉਣਾ ਮੁੰਡੇ?
ਅੱਛਾ ਅੱਛਾ।
ਤੇ ਤੁਸੀਂ ਵੀ ਜਾ ਕੇ ਨਾਲ, ਤੁਸੀਂ ਵੀ ਜਾਣਾ, ਲੈ ਕੇ ਆਉਣਾ।
ਨਹੀਂ, ਆਉਣਾ ਕਿੱਥੇ ਆ?
ਨਹੀਂ, ਉਹ ਤਾਂ ਠੀਕ ਆ, ਆਉਣਾ ਕਿੱਥੋਂ ਆਈ ਪਤਾ ਤਾਂ ਲੱਗੇ।
ਆਉਣਾ ਕਿੱਥੋਂ ਇਹ ਤਾਂ
ਆਉਣਾ ਮੁੰਡੇ ਨੇ ਜੇਲ੍ਹ ਚੋਂ ਆ।
ਅੱਛਾ।
ਜੇਲ੍ਹ ਚੋਂ?
ਹਾਂ,
ਇਹ ਤੇ ਯਾਰ ਇਹ ਜਿਹਾ ਕੀ ਕੀਤਾ ਜੇਲ੍ਹ ਚ ਆਉਣਾ ਉਹਨੇ?
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਜੇਲ੍ਹ ਚ ਮੁੰਡੇ ਨੂੰ?
ਅੱਛਾ,
ਮੁੰਡੇ ਨੂੰ ਚਾਰ ਸਾਲ ਹੋ ਗਏ ਆ।
ਚਾਰ ਸਾਲ ਹੋ ਗਏ।
ਹਾਂ,
ਹਲੇ ਹੋਰ ਰਹਿਣ ਦਿੰਦੇ ਜੀ ਵਿੱਚ, ਹਲੇ ਕੀ ਜਲਦੀ ਸੀ?
ਵਿਚਾਰਾ ਪੱਕਾ ਹੋ ਜਾਂਦਾ।
ਬਸ ਉਹਦੀ ਉਹਦੀ ਸਜ਼ਾ ਪੂਰੀ ਹੋ ਗਈ, ਤੇ ਉਹ ਮੈਨੂੰ ਕਹਿੰਦਾ ਵੀ ਪਾਪਾ ਵੀ ਆਪਾਂ ਪ੍ਰੋਗਰਾਮ ਰੱਖਣਾ ਤੇ
ਹਾਂ, ਯਾਰ ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਪਤਾ ਲੱਗੇ ਸਾਰਿਆਂ ਨੂੰ
ਹੂੰ, ਚੰਗੀ ਗੱਲ
ਠੀਕ ਹੈ ਜੀ। ਵੀ
ਵੀ ਮੈਂ ਆ ਰਿਹਾ,
ਹੈ।
ਮੁੰਡਾ ਬਾਹਰੋਂ ਆ ਰਿਹਾ, ਚਾਹੀਦਾ
ਮੁੰਡਾ
ਬਾਹਰ ਆ ਰਿਹਾ,
ਚਾਹੀਦਾ
ਆ ਰਿਹਾ, ਜੇਲ੍ਹ ਚੋਂ
ਬਾਹਰ ਆ ਰਿਹਾ।
ਬਾਹਰ ਆ ਰਿਹਾ।
ਬਾਹਰ ਆ ਰਿਹਾ, ਤੇ ਤੁਸੀਂ ਐਟਮਾਂ ਬਣਾਉਣੀਆਂ ਆਪਾਂ।
ਠੀਕ ਹੈ ਜੀ।
ਨਹੀਂ, ਐਟਮਾਂ ਕਾਪੀ ਪੈਨ ਤੇ ਬਣਾਉਣੀ ਆ?
ਹਾਂ,
ਨਹੀਂ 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 ਨਹੀਂ, ਜਿਵੇਂ ਆਪਾਂ ਗੁਲਾਬ ਜਾਮਨ, ਪਕੌੜੇ, ਤੇ ਜੋ ਜੋ ਤੁਸੀਂ ਬਣਾ ਸਕਦੇ ਹੋ ਤੇ ਸਾਨੂੰ ਦੱਸ ਦਿਓ ਕੀ ਕੀ ਚਾਹੀਦਾ ਸਮਾਨ, ਉਹ ਆਪਾਂ ਤੁਹਾਨੂੰ ਲਿਆ ਕੇ
ਅੱਛਾ ਅੱਛਾ, ਖਾਣ ਵਾਲੀਆਂ ਐਟਮਾਂ ਕਹੋ ਨਾ ਫਿਰ ਤੁਸੀਂ।
ਠੀਕ ਹੈ।
ਦੇਵਾਂਗੇ, ਇਹ ਤੁਹਾਡੀ ਜ਼ਿੰਮੇਵਾਰੀ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ
ਆਪਾਂ ਜਿਹੜੇ ਗਵਾਂਢੀਆਂ ਦੇ ਜਮਾਂ ਗੇਟ ਦੇ ਮੂਹਰੇ ਟੈਂਟ ਲਾਉਣਾ।
ਠੀਕ
ਗਵਾਂਢੀਆਂ ਦੇ ਗੇਟ ਦੇ ਮੂਹਰੇ
ਹਾਂ,
ਠੀਕ।
ਮੈਂ ਕਤਲ ਕੀਤਾ ਕਿਹਦਾ ਸੀ ਜੀ ਉਹਨੇ?
ਉਹ ਜਿਹੜਾ ਆਪਣੇ ਗਵਾਂਢੀ ਜਿਨ੍ਹਾਂ ਦੇ ਗੇਟ ਦੇ ਮੂਹਰੇ ਆਪਾਂ ਲਾਉਣਾ ਟੈਂਟ, ਉਹਨਾਂ ਦੇ ਮੁੰਡੇ ਦਾ ਕਤਲ ਕੀਤਾ ਸੀਗਾ, ਤੇ ਆਪਾਂ ਉਹਨਾਂ ਦੇ ਬਾਰ ਦੇ ਮੂਹਰੇ ਹੀ ਆਪਾਂ ਟੈਂਟ ਲਾਉਣਾ।
ਤੇ ਉੱਥੇ ਤੁਸੀਂ ਆਪਦਾ ਜੋ ਵੀ ਬਣਾਉਣਾ ਉਹਨਾਂ ਦੇ ਬੂਹੇ ਦੇ ਮੂਹਰੇ ਬੈਠ ਕੇ ਬਣਾਉਣਾ।
ਤੇ ਭਾਈ ਉਹ ਫਿਰ ਸਾਨੂੰ
ਤੇ ਨਹੀਂ ਉਹ ਨਿਬੜ ਗਿਆ ਰੌਲਾ ਉਹਨਾਂ ਦਾ ਕਿ ਹਲੇ ਵਿੱਚ?
ਨਹੀਂ, ਰੌਲਾ ਤਾਂ ਨਹੀਂ ਨਿਬੜਿਆ ਗਾ, ਬਸ ਆਪਾਂ ਉਹਨਾਂ ਦੀ ਹਿੱਕ ਤੇ ਦੀਵਾ ਬਾਲਣਾ।
ਹਾਂ ਹਾਂ।
ਉਹ ਤਾਂ ਠੀਕ ਆ ਭਾਈ, ਫਿਰ ਸਾਨੂੰ ਦੋ ਗਨਮੈਨ ਦੇ ਦਿਓ।
ਗਨਮੈਨ ਲੈ, ਤੁਹਾਡੀ ਇੰਨੀ ਚੜ੍ਹਾਈ ਸੁਣੀ ਆ ਵੀ ਤੁਹਾਨੂੰ ਦੇਖ ਕੇ
ਨਹੀਂ, ਚੜਾਈ ਤਾਂ ਚਲੋ ਸਾਡੀ ਹੈਗੀ ਆ, ਪਰ ਅਸੀਂ ਕਤਲ ਵਾਲੇ ਕੰਮਾਂ 'ਚ ਨਹੀਂ ਨਾ ਪੈਂਦੇ।
ਚੜਾਈ ਤਾਂ ਜੀ ਸਾਡੀ ਅਸੀਂ ਚੜਾਈ ਤਾਂ ਜੀ ਸਾਡੀ, ਅਸੀਂ ਐਟਮਾਂ ਬਣਾਉਂਦੇ ਆ, ਬੰਦੇ ਥੋੜੀ ਮਾਰਦੇ ਜੀ।
ਥੋੜੀ ਮਾਰਦੇ।
ਤੁਸੀਂ ਲਾਗਲੇ ਇੱਕ ਪਿੰਡ ਕੰਮ ਕਰਕੇ ਆਏ ਸੀ, ਉੱਥੇ ਕਹਿੰਦੇ ਵੀ ਰੋਹ ਵੀ ਇੰਨਾ ਸੀਗਾ ਜੱਬਲ ਹਲਵਾਈ ਦਾ ਤੇ ਉਹਦੇ ਨਾਲ ਦੇ ਦਾ।
ਰੋਹ ਤਾਂ ਮੇਰਾ ਪੂਰਾ ਵਾ, ਰੋਹ ਤਾਂ ਦੇਖ
ਰੋਹ ਤਾਂ ਭਾਜੀ ਰੋਹ ਤਾਂ ਹੁਣ ਚੀਜ਼ਾਂ ਬਣਾਉਣ ਤੇ ਆ ਗਏ, ਰੋਹ ਆਪਾਂ ਕਿਹੜਾ
ਰੋਹ ਅਸੀਂ ਸਿਰਫ ਪਾਰਟੀ ਤੇ ਰੱਖਦੇ ਹੁੰਦੇ, ਦੂਜੇ ਬੰਦੇ ਤੇ ਨਹੀਂ ਰੱਖਦੇ।
ਪਾਰਟੀ ਤੇ ਰੋਹ ਬਾਈ ਐ ਲੜਾਈ ਝਗੜੇ ਤੇ ਨਹੀਂ, ਐ ਨਾਲ ਦੇ ਪਿੰਡ
ਹਾਂ,
ਬ-
ਗੋਲੀ ਚੱਲ ਜੇ ਤਾਂ ਪੰਦਰਾਂ ਦਿਨ ਘਰੋਂ ਨਹੀਂ ਨਿਕਲਦੇ, ਭੂਰੇ ਚੋਂ ਨਹੀਂ ਨਿਕਲਦੇ।
ਮੈਂ ਤਾਂ ਜਾਣ ਭੋਰਾ ਇਹ ਭੋਰੇ 'ਚ ਵੜ ਜਾਣਾ ਤਿਆਰ ਕੀਤਾ ਹੋਇਆ।
ਬਸ ਤੁਸੀਂ ਭੱਠੀਆਂ ਚਾਲੂ ਕਰਨੀਆਂ, ਤੁਹਾਨੂੰ ਬੋਰਡ ਦੇ ਦੇਣੇ ਆ।
ਉਹ ਭੱਠੀਆਂ ਤਾਂ ਚਾਲੂ ਕਰਨੀਆਂ ਬਈ, ਤੁਸੀਂ ਕੋਈ ਚੱਜ ਦੇ ਪ੍ਰੋਗਰਾਮ ਦੱਸੋ।
ਹਾਂ,
ਤੁਸੀਂ ਲ- ਲੜਾਈ ਝਗੜੇ ਚ ਅਸੀਂ ਕਿਵੇਂ ਦੱਸੋ, ਕਮਾਲ ਕਰੀ ਜਾਂਦੇ ਤੁਸੀਂ।
ਟੈਂਟ। ਹਾਂ,
ਬਸ ਉਹਨਾਂ ਨੇ ਘਰੇ ਵੀ ਤੀਹ ਚਾਲੀ ਬੰਦੇ ਆਏ ਹੋਏ ਆ
ਜਿਨ੍ਹਾਂ ਦੇ ਜਿਨ੍ਹਾਂ ਦੇ ਕਤਲ ਹੋਇਆ ਸੀਗਾ।
ਜਿਨ੍ਹਾਂ ਦੇ ਕਤਲ ਹੋਇਆ ਸੀ,
ਠੀਕ ਆ ਜੀ,
ਨਹੀਂ ਉਹ ਕਿਵੇਂ ਸੱਦਾ ਦਿੱਤਾ,
ਉਹਨਾਂ ਨੂੰ ਵੀ ਪਤਾ ਲੱਗਿਆ ਵੀ ਮੁੰਡਾ ਆਪਣਾ ਆ ਰਿਹਾ ਬਾਹਰ।
ਠੀਕ ਆ ਜੀ,
ਬੁਲਾਇਆ ਉਹਨਾਂ ਨੂੰ ਪ੍ਰੋਗਰਾਮ ਤੇ?
ਨਹੀਂ, ਆਪਾਂ ਨਹੀਂ ਬੁਲਾਇਆ, ਆਪਾਂ ਤਾਂ ਆਪਦਾ ਪ੍ਰੋਗਰਾਮ ਰੱਖਿਆ ਤੇ
ਹਾਂਜੀ। ਹਾਂ ਹਾਂ।
ਠੀਕ ਆ ਜੀ, ਠੀਕ।
ਉਹਨਾਂ ਨੂੰ ਵੀ ਹੁਣ ਪਤਾ ਹੀ ਆ ਵੀ ਰੰਜਿਸ਼ ਹੈਗੀ ਆਪਣੀ ਪੁਰਾਣੀ ਕਤਲ ਹੋਏ ਦੀ, ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਆ ਬੰਦਾ ਖੁੰਦਕ ਤਾਂ ਰੱਖਦਾ ਹੀ ਹੈ,
ਹੂੰ ਹੂੰ ਹੂੰ।
ਤੇ ਤਾਂ ਕਰਕੇ ਤੇ ਫਿਰ ਤੁਸੀਂ ਭੱਠੀਆਂ ਲਾ ਕੇ ਕੜਾਹੀਆਂ ਚਾੜ ਲੈਣੀਆਂ
ਠੀਕ ਹੈ ਜੀ।
ਉਹ ਤਾਂ ਲੱਗ ਜਾਣੀ ਹੈ ਜੀ ਉਹ।
ਤੇ ਆਪਦੀਆਂ ਐਟਮਾਂ ਬਣਾਉਣੀਆਂ।
ਠੀਕ ਆ ਜੀ,
ਜਦੋਂ ਕੋਈ ਉਹਨਾਂ ਦਾ ਬੰਦਾ ਬਾਹਰੋਂ ਆਉਂਦਾ, ਅੰਦਰੋਂ ਆਉਂਦਾ, ਬਾਹਰ ਨੂੰ ਆਉਂਦਾ ਬੰਦਾ, ਬਸ ਤੁਸੀਂ ਆਪਦੇ ਖੁਰਚਣਾ ਐਂ ਕਰਕੇ ਬਹਾ ਦੇਣਾ ਉਹਨਾਂ ਦੇ।
ਠੀਕ ਠੀਕ ਹੈ।
ਉਹ ਕਮਾਲ ਕਰਦੇ ਹੋ ਜੀ, ਖੁਰਚਣਾ ਬਹਾ ਦੇਣਾ।
ਲੈ, ਬਸ
ਅਸੀਂ ਕੋਈ ਜੰਗਾਂ ਲੜਦੇ ਆ? ਅਸੀਂ ਕੋਈ ਬੰਦੇ, ਅਸੀਂ ਹਲਵਾਈ ਆ, ਅਸੀਂ ਕੋਈ ਚੀਜ਼ਾਂ ਬਣਾਓ, ਤੁਸੀਂ ਖੁਰਚਣੇ ਮਰਵਾਉਣੇ, ਤੁਸੀਂ ਕਮਾਲ।
ਅਸੀਂ ਕਦੇ ਕੁੱਤੇ ਤੇ ਰੋੜਾ ਨਹੀਂ ਮਾਰਿਆ ਯਾਰ, ਹੈਂ?
ਬਸ ਮੈਂ ਜਿਵੇਂ
ਉਹ ਚੱਜ ਦੀ ਗੱਲ ਕਰ,
ਭਾਜੀ ਨੇ ਤਾਂ ਕਦੇ ਗੁਲਾਬ ਜਾਮਣ ਤੇ ਮੱਖੀ ਬਹਿ ਜੇ ਉਹ ਨਹੀਂ ਮਾਰੀ, ਤੁਸੀਂ ਉਹ ਬੰਦਿਆਂ ਦੇ ਖੁਰਚਣੇ ਮਰਵਾਉਣੇ, ਤੁਸੀਂ
ਉਹ ਨਹੀਂ ਮਾਰੀ
ਬਸ ਜਿਵੇਂ ਮੈਂ ਆਪਦੇ ਮੁੰਡੇ ਨੂੰ ਬਾਹਰ ਕਢਾ ਲਿਆ, ਉਵੇਂ ਮੈਂ ਤੁਹਾਨੂੰ ਕਢਾ ਲੈਣਾ ਬਾਹਰ।
ਕਮਾਲ ਆ ਭਾਈ। ਹਾਂ। ਨਹੀਂ ਨਹੀਂ, ਤੁ- ਤੁਸੀਂ ਕਿੱਥੇ ਹੋਵੋਗੇ ਜੀ ਫਿਰ?
ਮੈਂ ਹੋਊਂਗਾ ਕੋਠੇ ਤੇ।
ਨਾ ਕੋਠੇ ਤੇ ਕਮਾਲ, ਤੁਸੀਂ ਰੈਫਰੀ ਆ ਵੀ ਸਾਨੂੰ ਲੜਾ ਕੇ ਤੇ ਆਪ ਤੁਸੀਂ ਮੈਚ ਵੇਖੋਗੇ।
ਬਸ ਤੁਸੀਂ ਸਾਈ ਤੁਹਾਨੂੰ ਹੁਣ ਮੈਂ ਪੰਜਾਹ ਹਜ਼ਾਰ ਰੁਪਇਆ ਦੇ ਜਾਣੀ,
ਨਹੀਂ ਭਾਜੀ, ਸਾਈ ਦਾ ਅਸੀਂ ਕੀ ਕਰਾਂਗੇ ਜੇ ਅਸੀਂ ਹੋਣਾ ਹੀ ਨਹੀਂ ਤੇ ਪੈਸੇ ਕੀ ਕਰ
ਨਾ ਨਹੀਂ, ਸਾਈ ਪੰਜਾਹ ਹਜ਼ਾਰ ਤਾਂ ਸਾਡੇ ਉੱਤੇ ਲੱਗ ਜਾਣਾ।
ਦੋ ਲੱਖ ਰੁਪਇਆ ਤੁਹਾਨੂੰ ਮੈਂ ਬਾਅਦ ਚ ਦੇ ਦੇਣਾ।
ਪੰਜਾਹ ਹਜ਼ਾਰ
ਨਾ ਨਾ ਨਾ, ਦੋ ਲੱਖ ਰੁਪਏ ਦਾ ਕੀ ਬਣ, ਅਸੀਂ ਤਾਂ ਪਏ
ਭਾਜੀ ਦੋ ਲੱਖ ਕੀ ਕਰਨਾ ਜਦੋਂ ਅਸੀਂ ਬਚੇ ਹੀ ਨਾ।
ਬਸ
ਭਾਈ ਦੋ ਲੱਖ ਕੀ ਕਰਨਾ ਅਸੀਂ ਜਦੋਂ ਸਾਨੂੰ ਸਾਡੇ ਬਚਿਆ ਹੀ ਨਾ ਸਾਡੇ ਕੋਲੇ ਕੁਛ।
ਤਾਂ ਸਾਨੂੰ ਪਾਣੀ ਚੌਂਚਣਾ ਪਿਆ ਲੋਕਾਂ ਨੇ।
ਹਾਂ।
ਨਹੀਂ, ਬਸ ਤੁਸੀਂ ਜਿਹੜਾ ਵੀ ਬਾਹਰ ਆਊਗਾ ਧੜਾ ਧਾੜ ਬਸ ਉਹਦੇ ਖੁਰਚਣਾ ਚਾਹਣੀ ਮਾਰੀ ਜਾਣੀ।
ਉਹ ਨਾ ਭਾਜੀ, ਸਾਨੂੰ ਨਹੀਂ ਪ੍ਰੋਗਰਾਮ ਚਾਹੀਦਾ ਚਾਹੀ।
ਭਾਜੀ ਚਾਂਸ ਤੇ ਮਾਰਦੇ ਹੁੰਦੇ, ਖਰਚਣਾ ਹੀ, ਪਰ ਬੰਦੇ ਤੇ ਨਹੀਂ ਮਾਰਦੇ, ਸਾਡੇ ਤੇ ਰਹਿਮ ਕਰਦੇ
ਹਾਂ ਭਾਈ, ਅਸੀਂ ਨਹੀਂ ਪ੍ਰੋਗਰਾਮ ਲਾਉਣਾ ਭਾਈ, ਅਸੀਂ ਤੂੜੀ ਦਾ ਸੀਜ਼ਨ ਹੀ
ਨਹੀਂ ਨਹੀਂ, ਤੁਸੀਂ ਫਿਰ ਆ ਜਾਇਓ, ਫਿਰ
ਹਾਂ, ਗੱਡੀ ਨਾਲ ਲਾ ਲਾਂਗੇ।
ਠੀਕ ਆ ਭਾਈ, ਆਪਾਂ ਨਹੀਂ ਲਾਉਂਦੇ।
ਮੈਂ ਬੰਦਾ ਭੇਜ ਦੂੰਗਾ, ਤੁਹਾਨੂੰ ਗੱਡੀ ਤੇ ਲੈ ਜਾਊਗਾ ਇੱਥੋਂ, ਆਪਦਾ ਸਮਾਨ ਚੱਕ ਕੇ ਤੁਸੀਂ ਨਾਲ ਹੀ ਚੱਲ ਜਾਣਾ।
ਨਹੀਂ ਨਹੀਂ ਭਾਈ,
ਨਹੀਂ ਨਹੀਂ ਭਾਈ, ਨਹੀਂ ਅਸੀਂ ਲਾਉਣਾ ਹੀ ਨਹੀਂ, ਫੰਕਸ਼ਨ ਹੀ ਲਾਉਣਾ ਭਾਈ।
ਅਸੀਂ ਪ੍ਰੋਗਰਾਮ ਹੀ ਨਹੀਂ ਲਾਉਂਦੇ।
ਨਹੀਂ ਨਹੀਂ ਨਹੀਂ, ਢਾਈ ਲੱਖ ਰੁਪਈਆ ਤੁਹਾਨੂੰ ਮਿਲ ਜਾਣਾ।
ਹਾਂ, ਸਾਡੇ ਵੱਲੋਂ ਜਵਾਬ ਆ ਵੀਰੇ, ਅਸੀਂ ਤਾਂ ਆਪਦਾ ਬੋਰਡ ਵੀ ਪੱਟ ਕੇ ਲੈ ਜਾਣਾ ਅੱਜ। ਅਸੀਂ ਕੰਮ ਹੀ ਸਾਡੀ ਨਹੀਂ ਅਸੀਂ ਤਾਂ ਪੱਲੀਆਂ ਬਣਾਉਂਦੇ ਹੀ ਤੇ ਤੁਸੀਂ ਤਾਂ ਲਾਉਂਦੇ ਇਹ ਤਾਂ ਜਾਂ ਮੈਂ ਹਾਂ ਅਸੀਂ ਲਾਉਂਦੇ ਹੀ ਨਹੀਂ
ਉਹ ਭਾਈ, ਇਹ ਤਾਂ ਕੰਮ ਹੀ ਤਾਂ ਕਰਦੇ ਹੀ, ਅਸੀਂ ਤਾਂ ਹਲਵਾਈ ਨਹੀਂ, ਅਸੀਂ ਤਾਂ ਮਿਸਤਰੀ ਨਾਲ ਜਾਂਦੇ ਆ, ਅਸੀਂ ਤਾਂ ਮਸਾਲਾ ਮਿਕਸ ਕਰਦੇ ਆ, ਅਸੀਂ ਤਾਂ ਕਰਦੇ ਹੀ ਨਹੀਂ ਹਲਵਾਈ
ਨਹੀਂ,
ਭਾਜੀ।
ਦੇ।
ਆਹ ਬੋਰਡ ਪਤਾ ਨਹੀਂ ਕਿਹਦਾ ਲੱਗਾ ਸੀ, ਉਹ
ਜਿਹੜੀਆਂ ਗੁਲਾਬ ਜਾਮਣਾ ਬਣਾਉ।
ਬਈ ਅਸੀਂ ਬਣਾਉਂਦੇ ਹੀ ਨਹੀਂ ਗੁਲਾਬ ਜਾਮੁਨ, ਅਸੀਂ ਤਾਂ ਹਾਂ
ਸਾਨੂੰ ਤਾਂ ਮਸਾਲੇ ਦਾ ਬਣਾ ਪਤਾ ਹੀ, ਦੋ ਤਿੰਨ ਦਾ ਬਣਾਉਣਾ ਕਿ ਇੱਕ ਦੋ ਦਾ ਬਣਾਉਣਾ ਭਾਜੀ, ਉਹ ਬਣਵਾ ਲਓ।
ਨਹੀਂ ਨਹੀਂ, ਆਪਾਂ ਤਿੰਨ ਤਿਕੋਨੇ ਸਮੋਸੇ ਬਣਾਉਣੇ,
ਅਸੀਂ ਤਾਂ ਘਰ ਬਣਾਉਣੇ ਆ, ਇੱਧਰ ਨੂੰ ਹੀ ਖੜ ਫੇਰ ਨਾ ਫੇਸ ਕਰਿਓ।
ਨਹੀਂ ਭਾਜੀ, ਸਾਨੂੰ ਪਤਾ ਹੀ ਨਹੀਂ, ਸਮੋਸੇ ਖਾਦੇ ਨਹੀਂ।
ਭਾਈ ਸਮੋਸੇ ਨਹੀਂ, ਸਾਡੇ ਤੋਂ ਮਸਾਲਾ ਬਣਵਾ ਲਓ, ਅਸੀਂ ਕਰਦੇ ਹੀ ਨਹੀਂ ਹਲਵਾਈ ਦਾ ਕੰਮ।
ਹਾਂ,
ਬਸ ਉਹਨਾਂ ਨੂੰ ਪਤਾ ਲੱਗ ਜੇ ਮੁੰਡਾ ਬਾਹਰੋਂ ਆ ਗਿਆ।
ਕੀ ਪਤਾ ਲੱਗ ਜੀ ਭਾਜੀ। ਅਸੀਂ ਭਾਜੀ ਉਹਨਾਂ ਅਸੀਂ ਉਹਨਾਂ ਦੇ ਭਾਜੀ ਪਲਾਸਟਰ ਕਰ ਦਿੰਨੇ ਆ ਘਰੇ ਜਾ ਕੇ,
ਨਹੀਂ ਨਹੀਂ ਭਾਈ, ਅਸੀਂ ਕੰਮ ਕਰਦੇ ਹੀ ਨਹੀਂ।
ਨਹੀਂ ਨਹੀਂ ਨਹੀਂ,
ਭਾਜੀ ਕੰਧ ਕਢਾ ਲਓ ਤੁਸੀਂ, ਕੋਈ ਆਪਦਾ ਉਹ
ਕੰਧ ਕਢਾ ਲਓ। ਹਾਂ,
ਇਹ ਕੰਧ ਹੈਗੀ ਆ।
ਕਰੋ, ਢਵਾ ਲਓ ਫਿਰ।
ਢਵਾ ਲਓ। ਹਾਂ, ਢਾਉਣ ਦਾ ਵੀ ਠੇਕਾ ਲੈ ਲੈਂਦੇ ਆ ਭਾਜੀ।
ਨਹੀਂ, ਕੰਧ ਆਪਾਂ ਨਹੀਂ ਨਹੀਂ ਨਹੀਂ, ਆਪਾਂ ਬਣਾਉਣੀਆਂ ਖਾਣ ਪੀਣ ਵਾਲੀਆਂ ਚੀਜ਼ਾਂ।
ਹੂੰ।
ਨਹੀਂ ਭਾਜੀ, ਬਣਾਉਂਦੇ
ਭਾਈ ਅਸੀਂ ਬਣਾਉਂਦੇ ਹੀ ਨਹੀਂ, ਉਸਤਾਦ ਜੀ ਚੱਲ ਗਏ, ਆਪਾਂ ਕੰਮ ਹੀ ਨਹੀਂ ਕਰਦੇ। ਨਹੀਂ
ਭਾਜੀ।
ਉਹ ਰੁਕ ਜਾਓ ਯਾਰ,
ਭਾਈ, ਸਾਡਾ ਉਹ ਕੋਈ ਹੋਰ ਹਲਵਾਈ ਲੱਭੋ ਭਾਈ। ਅਸੀਂ ਉਹ ਭਾਈ,
ਨਹੀਂ ਭਾਜੀ,
ਪੈਸੇ ਪੰਜਾਹ ਹਜ਼ਾਰ ਹੋਰ ਲੈ ਲਿਓ।
ਉਹ ਭਾਜੀ ਤੁਸੀਂ ਸਾਡੇ ਤੋਂ ਲੈ ਲਓ ਪੰਜਾਹ ਹਜ਼ਾਰ, ਸਾਡਾ ਖਹਿੜਾ ਛੱਡੋ।
ਭਾਜੀ ਮਾਫ ਕਰੋ ਸਾਨੂੰ,
ਅਸੀਂ ਕਰਦੇ ਹੀ ਨਹੀਂ ਕੰਮ ਜੀ, ਅਸੀਂ ਤਾਂ ਮਿਸਤਰੀ ਨਾਲ ਲੱਗੇ ਆ।
ਮਿਸਤਰੀ ਨਾਲ ਲੱਗੇ ਅਸੀਂ ਤਾਂ ਰੋਟੀ ਖਾਣ
ਨਹੀਂ ਨਹੀਂ,
ਚਲੋ ਭਾਈ
ਆਏ ਸੀ, ਤਾਂ ਬੈਠੇ ਸ਼ਾਮੇ
ਚਲੋ
ਹਵਾ ਲੈਂਦੇ ਸੀ।
ਅਸੀਂ ਤਾਂ ਸਾਹ ਲੈਂਦੇ
ਫਿਰ ਤੁਸੀਂ ਆਪਦਾ ਨੰਬਰ ਦੇ ਦਿਓ, ਤੁਹਾਨੂੰ ਬੰਦਾ ਲੈ ਜਾਊਗਾ ਘਰੋਂ।
ਭਾਜੀ ਅਸੀਂ ਕੋਈ ਨਹੀਂ, ਅਸੀਂ ਤਾਂ ਚੱਲੇ ਆ ਮੈਂ
ਭਾਜੀ, ਅਸੀਂ ਤਾਂ ਮਿਸਤਰੀ ਨਾਲ ਕੰਮ ਤੇ ਚਲੇ ਸੀ, ਇੱਧਰ ਪਿਛਲੇ ਪਾਸੇ ਸਾਡਾ ਕੰਮ ਚੱਲੀ ਜਾਂਦਾ, ਅਸੀਂ ਤਾਂ ਊਂ ਜਰਦਾ ਜੁਰਦਾ ਲਾਉਣ ਆ ਗਏ ਸੀ, ਇੱਥੇ ਬੈਠ ਕੇ ਸ਼ਾਮੇ।
ਅਸੀਂ ਤਾਂ ਹਵ- ਅਸੀਂ ਤਾਂ ਉਹ ਲੰਚ ਬ੍ਰੇਕ ਹੋਇਆ ਸੀ, ਅਸੀਂ ਤਾਂ ਦਸ ਮਿੰਟ ਹਵਾ ਲੈਂਦੇ ਸੀ।
ਹੂੰ ਲੰਚ ਬ੍ਰੇਕ।
ਨਹੀਂ ਨਹੀਂ ਨਹੀਂ,
ਚਲੋ ਚੱਲ ਗਏ ਉਸਤਾਦ ਜੀ ਆਪਾਂ ਇਹ ਜੀ।
ਆਜੋ ਆਜੋ।
ਉਹ ਰੁਕ ਜਾਓ, ਉਹ ਰੁਕ ਜਾਓ ਯਾਰ।
ਉਹ ਨਹੀਂ ਨਹੀਂ ਭਾਈ, ਤੁਸੀਂ ਕਰਦੇ ਹੀ ਕੰਮ ਹੀ ਨਹੀਂ ਕਰਦੇ।